ਕੁਮਾਰ ਸਰ, ਤੇ ਮੈਨੂੰ ਮਾਲਕਾਂ ਨੇ ਫੋਨ ਕੀਤਾ ਕੋਈ 6, 6:15 ਵਜੇ ਨਾਲ, ਤੇ ਵੀ ਇਸ ਤਰ੍ਹਾਂ ਇਸ ਤਰ੍ਹਾਂ ਤੁਹਾਡੀ ਦੁਕਾਨ ਭੰਨ ਗਿਆ ਕੋਈ। ਆ ਕੇ ਦੇਖਿਆ ਤੇ ਇਹ ਸਮਾਨ ਸਮੂਨ ਸਾਰਾ ਇੱਥੇ ਵਿਖਰੇ ਦਾ ਸੀਗਾ ਤੇ ਇਹਦੇ ਵਿੱਚ ਹੁਣ ਇੱਕ ਚੀਜ਼ ਨਹੀਂ ਰਹੀ ਹੈਗੀ।
ਕਿੱਦਾਂ ਵੜੇ ਅੰਦਰ?
ਵੜੇ ਅੰਦਰ ਸਾਲਾ ਬਾਹਰੋਂ ਇੱਕ ਤਾਲਾ ਤੋੜਿਆ ਇਹਨਾਂ ਨੇ, ਇੱਕ ਟੁੱਟਣ ਨਹੀਂ ਦਿਆ, ਉਹਨਾਂ ਨੇ ਸੰਭਲ ਨਾਲ ਤੋੜਿਆ ਤੇ ਦੂਸਰਾ ਸ਼ੀਸ਼ੇ ਦੇ ਲੋਕ ਜਿਹੜੇ ਦੋਨੇ ਸੀਗੇ, ਉਹ ਪੇਚਕਸ ਨਾਲ ਉਹਨਾਂ ਨੇ ਖੋਲੇ। ਮਤਲਬ ਸ਼ੀਸ਼ੇ ਸ਼ੂਸ਼ੇ ਨਹੀਂ ਤੋੜੇ ਹੈਗੇ ਤੇ ਇਸ ਤਰ੍ਹਾਂ ਹੀ ਅੰਦਰ ਆ ਗਏ। ਤੇ ਆਣ ਕੇ ਇਹਨਾਂ ਨੇ ਇਹ ਸਮਾਨ ਚਾਂਦੀ ਦਾ ਸਾਰਾ ਹੀ ਕੱਢ ਲਿਆ। ਗਹਿਣੇ ਦਾ ਸਮਾਨ ਸੀਗਾ, ਇਹ ਡੱਬੇ ਡੁੱਬੇ ਖਾਲੀ ਕਰ ਗਏ ਸਾਰੇ। ਇਹਦੇ ਵਿੱਚ ਲੋਕਾਂ ਦਾ ਸਮਾਨ ਸੀ ਗਹਿਣੇ ਦਾ ਤੇ ਨਗਦ ਪੈਸੇ ਸੀਗੇ ਤੇ ਗੱਲੇ 'ਚ ਰੱਖੇ ਦੇ, ਉਹ ਵੀ ਲੈ ਗਏ। 50,000 ਰੁਪਏ ਇੱਕ ਸੀਗਾ ਤੇ 8000 ਰੁਪਏ ਇੱਕ ਸੀ।
58,000?
ਹਾਂਜੀ।
ਔਰ ਗਹਿਣੇ ਕਿੰਨੇ ਕੁ ਨੁਕਸਾਨ?
ਗਹਿਣੇ ਦਾ ਨੁਕਸਾਨ ਘੱਟੋ ਘੱਟ ਸਰ 1.5-2 ਲੱਖ ਰੁਪਏ ਦਾ ਹੈਗਾ।
ਕੀ ਕੀ?
ਚਾਂਦੀ ਚੁੰਦੀ ਦਾ ਸਮਾਨ ਹੀ, ਕੁਛ ਸੋਨੇ ਦਾ ਸੀਗਾ। ਕੱਲ ਇੱਕ ਕੁੜੀ ਨੇ ਮੁੰਦਰੀ ਰੱਖੀ ਸੀ, ਉਹ ਬਚ ਗਈ ਹੈ ਤੇ ਇੱਕ ਵਾਲੀ ਦਾ ਜੋੜਾ ਬਚਿਆ, ਬਾਕੀ ਜਿਹੜਾ ਪਹਿਲਾਂ ਸੀ ਉਹ ਸਾਰਾ ਹੀ ਲੈ ਗਏ ਵਿੱਚੋਂ ਕੱਢ ਕੇ।
ਕੈਮਰੇ ਕੁਮਰੇ ਵੀ ਲੱਗੇ?
ਕੈਮਰਾ ਲੱਗੇ ਤੇ ਕੈਮਰਾ ਹੀ ਪੁੱਟ ਕੇ ਲੈ ਗਏ।
ਤੋੜ ਕੇ ਲੱਗੇ?
ਹਾਂਜੀ।
ਅਟੈਚ ਸੀ ਇਹਦੇ ਨਾਲ?
ਹਾਂਜੀ, ਹਾਂਜੀ, ਹਾਂਜੀ। ਉਹ ਮੈਂ ਮੁੰਡੇ ਕੋਲੋਂ ਕਢਾਨਾ, ਉਹਦੀ ਮੂਵੀ ਜੇ ਨਿਕਲੇਗੀ ਨਾ, ਮੈਂ ਤੁਹਾਨੂੰ ਦੱਸਣਾ, ਕੋਈ ਉਹਨਾਂ ਦੀ ਸ਼ਾਇਦ ਫੋਟੋ ਆ ਜਾਏ ਵਿੱਚ।
ਪੁਲਿਸ ਨੂੰ ਕੰਪਲੇਂਟ ਕੀਤੀ?
ਹਾਂਜੀ, ਹਾਂਜੀ, ਆਏ ਸੀ ਸਰ, ਉਹ ਕਹਿੰਦੇ ਸੀ ਆਇਓ 2 ਮਿੰਟ ਥਾਣੇ, ਮੈਂ ਜਾਨਾ।
ਕੀ ਮੰਗ ਕਰਦੇ ਹੋ?
ਮੰਗ ਇਹੀ ਹੈ ਸਰ, ਮੈਂ ਮਾੜਾ ਬੰਦਾ ਹੈਗਾ, ਕੱਲਾ ਕੱਲਾ ਹੈਗਾ, ਮੇਰੀ ਤੇ ਉਹ ਘਰ ਦੇ ਵੀ ਵਾਈਫ ਵੀ ਪੂਰੇ ਹੋ ਗਏ ਦੇ ਆ ਤੇ ਇੱਕੋ ਹੀ ਬੇਟੀ ਹੈ ਮੇਰੀ। ਮੈਂ ਇਹੀ ਸੋਚਣਾ ਵੀ ਚਲੋ ਬੰਦੇ ਫੜੇ ਜਾਣ, ਮੇਰਾ ਨੁਕਸਾਨ ਜਿਹੜਾ ਹੋ ਗਿਆ ਪੂਰਾ ਹੋ ਜਾਏ ਬਸ, ਹੋਰ ਕੀ ਕਰਨਾ।
ਮੈਂ ਇੱਥੇ ਦੁਕਾਨ ਕਲੋਜ਼ ਕੀਤੀ ਆ 9:15 ਵਜੇ। 9 ਵਜੇ ਕਲੋਜ਼ ਕਰਕੇ ਦੁਕਾਨ ਅੰਦਰ ਕੈਸ਼ ਸੀ ਕੋਈ 50-60 ਹਜ਼ਾਰ ਰੁਪਈਆ, ਤੇ ਮੁੰਡਿਆਂ ਨੇ ਸਵੇਰੇ ਪੇਮੈਂਟ ਕਰਨੀ ਸੀ ਕੋਈ ਇਹਨਾਂ ਨੂੰ ਸੂਦਾਂ ਵਾਲਿਆਂ ਨੂੰ। ਤੇ ਮੈਂ ਰਾਤ ਘਰ ਗਿਆ ਵਾਂ ਤੇ 11 ਕੁ ਵਜੇ ਤੱਕ ਮੈਂ ਕੈਮਰੇ ਵੇਂਹਦਾ ਰਿਹਾ ਘਰੋਂ, ਉਦੋਂ ਤਾਂ ਠੀਕ ਠਾਕ ਹੀ ਸਭ ਕੁਝ। ਤੇ ਸਵੇਰੇ ਉੱਠ ਕੇ 9:15 ਵਜੇ ਮੈਂ ਦੁਕਾਨ ਤੇ, ਮੁੰਡਾ ਸੈਰ ਕਰਨ ਵਾਲੇ ਲੋਕਾਂ ਨੇ ਦੱਸਿਆ ਵੀ ਤੇਰਾ ਇਦਾਂ ਦਾ ਸ਼ੀਸ਼ਾ ਟੁੱਟਿਆ ਵਾ, ਸ਼ਟਰ ਤਾਂ ਅੱਧਾ ਸ਼ਟਰ ਤਾਂ ਸੀ। ਤੇ ਤੋੜ ਕੇ ਟਫਨ ਟੁਫਨ ਤੋੜ ਕੇ ਅੰਦਰੋਂ ਡੀਵੀਆਰ ਲੈ ਗਏ ਆ, ਕੈਮਰੇ ਕੂਮਰੇ, ਕੈਮਰੇ ਤੇ ਸੀ ਆ, ਡੀਵੀਆਰ ਚੁੱਕ ਕੇ ਲੈ ਗਏ ਨਾਲ ਜਿਹੜੀ ਕੋਈ ਰਿਕਾਰਡਿੰਗ ਵਗੈਰਾ ਹੈਗੀ ਸੀ। ਤੇ ਕੈਸ਼ ਆ ਗੱਲੇ ਅੰਦਰਲੇ ਵੀ ਟੁੱਟੇ, ਤੁਸੀਂ ਵੇਖ ਹੀ ਲਏ ਆ ਸਾਰੇ, ਉਹਨਾਂ ਨੇ ਲਾ ਕੇ ਪੇਚਕਸ ਲਾ ਕੇ ਤੋੜ ਕੇ ਤੇ ਲੈ ਗਏ ਕੈਸ਼ ਅੰਦਰੋਂ। ਭਾਜੀ 50-60 ਹਜ਼ਾਰ ਰੁਪਈਆ ਤੇ ਕੈਸ਼ ਹੀ ਇਹਦੇ ਵਿੱਚ ਗੱਲਿਆਂ ਦੇ ਵਿੱਚ, ਜਿਹੜੀ ਪੇਮੈਂਟ ਅੱਜ ਕਰਨੀ ਸੀ ਸੋਮਵਾਰ। ਤੇ ਟਫਨ ਭੰਨ ਗਏ ਆ, ਡੀਵੀਆਰ ਲੈ ਗਏ ਆ। ਤੇ ਚਲੋ ਇਹਨਾਂ ਅਸੀਂ ਇਹੋ ਗੱਲ ਕਹਿੰਦੇ ਆ ਮੁਲਾਜ਼ਮਾਂ ਨੂੰ ਵੀ ਚੱਲ ਇੱਥੇ ਗਸ਼ਤ ਵਗੈਰਾ ਕਰਨ ਵਾਲੇ ਇੱਥੇ ਮੁਲਾਜ਼ਮ ਇੱਕ।
ਕੈਸ਼ ਤੋਂ ਇਲਾਵਾ ਹੋਰ ਕੁਝ ਖੜਿਆ?
ਨਹੀਂ, ਕੈਸ਼ ਤੋਂ ਇਲਾਵਾ ਹੋਰ ਨਹੀਂ ਜੇ ਕੁਝ ਵੀ ਖੜਿਆ ਉਹਨਾਂ ਨੇ। ਹਾਂਜੀ, ਉਹ ਬਾਬੇ ਦੇ ਪੈਸੇ ਉਹ ਕੈਸ਼ ਵਿੱਚ ਹੀ ਆ ਜਾਂਦੇ ਆ।
ਬਾਬੇ ਦੇ ਵੱਖਰੇ ਕੱਢੇ ਸੀ?
ਹਾਂਜੀ, ਵੱਖਰੇ ਕੱਢੇ ਪੈਸੇ ਉਹ ਵਿੱਚ ਲੈ ਗਏ।
ਬਾਬੇ ਦੇ ਪੈਸੇ
ਉਹ ਕਿੰਨੇ ਕੁ ਸੀ?
ਉਹ ਵੀ ਹੋਣਾ ਕੋਈ 1000 2000 ਰੁਪਏ ਹੋਣਾ, ਜ਼ਿਆਦਾ ਨਹੀਂ ਹੋਣੇ।
ਸ਼ਟਰ ਕਿੱਦਾਂ ਤੋੜਿਆ ਲੱਗਦਾ?
ਲੋਕ ਦੋ ਤਾਲੇ ਲੱਗੇ ਸੀ ਸਾਈਡਾਂ ਤੇ, ਇੱਕ ਉਧਰਲੀ ਸਾਈਡ ਤੇ, ਇੱਕ ਉਧਰਲੀ ਸਾਈਡ ਤੇ, ਉਹ ਦੋਨੇ ਲਾਕ ਤੋੜ ਕੇ ਤੇ ਇਹਨਾਂ ਨੇ ਸ਼ਟਰ ਪਤਾ ਨਹੀਂ ਕਿਹੜੇ ਤਰੀਕੇ ਨਾਲ ਚੁੱਕਿਆ ਵਾ। ਸ਼ਟਰ ਤਾਂ ਗਰਾਰੀ ਵਾਲਾ ਵਾ, ਪਰ ਚੁੱਕਿਆ ਕਿਹੜੇ ਤਰੀਕੇ ਨਾਲ ਉਹਨਾਂ ਨੇ, ਚੁੱਕ ਕੇ ਅੱਧਾ ਛੱਡਿਆ ਤੇ ਬਾਕੀ ਜਦੋਂ ਅੰਦਰ ਆਏ ਤਾਂ ਟਫਨ ਤੋੜਿਆ ਉਹਨਾਂ ਨੇ, ਟਫਨ ਟੁੱਟਾ ਵਾ ਤੇ ਫਿਰ ਅੰਦਰ ਐਂਟਰੀ ਕੀਤੀ
ਜੈਕ ਵਗੈਰਾ ਲਾਉਂਦੇ ਅੱਜ ਕੱਲ੍ਹ, ਮੇਰੇ ਖਿਆਲ ਜੈਕ ਲਾਇਆ ਹੋਣਾ।
ਹਾਂ, ਜੈਕ ਵਗੈਰਾ ਲਾਇਆ ਹੋਏਗਾ। ਬਾਕੀ ਉਹ ਡੀਵੀਆਰ ਲਾ ਗਏ, ਹੁਣ ਤੇ ਪਤਾ ਨਹੀਂ ਬਾਅਦ ਚ ਕੀ ਹੋਇਆ ਕੀ ਨਹੀਂ ਹੋਇਆ ਜੀ ਇਸ ਚੀਜ਼ ਦਾ।
ਮੇਨ ਚੌਂਕ ਹੈ ਤੇ ਤੁਸੀਂ ਕੋਈ ਗਸ਼ਤ ਨਹੀਂ ਇੱਥੇ ਥਾਣਾ ਵੀ ਲੱਗੇ?
ਗਸ਼ਤ ਕਰਦੇ ਆ ਕੋਈ 12-1 ਵਜੇ ਤੱਕ ਜਾਂਦੇ ਆ, ਪਰ ਇਹਨਾਂ ਨੂੰ ਚਾਹੀਦਾ ਇੱਥੇ ਕੋਈ ਇੱਕ ਨਾ ਇੱਕ ਮੁਲਾਜ਼ਮ ਚਾਹੀਦਾ, ਮੇਨ ਚੌਂਕ ਹੈ ਇਹਦੇ ਵਿੱਚ ਇੱਥੇ ਹੋਣਾ। ਤੇ ਚਲੋ ਇਹ ਦਹਿਸ਼ਤ ਹੀ ਹੁੰਦੀ ਆ ਵੀ ਜੇ ਇੱਕ ਚੌਂਕ 'ਚ ਕੋਈ ਮੁਲਾਜ਼ਮ ਖਲੋਤਾ ਹੋਏ ਤੇ ਫਿਰ ਇਹਨਾਂ ਦੀ ਦੁਕਾਨਾਂ ਦੀ ਵੀ ਮਤਲਬ ਸੇਫਟੀ ਹੈ, ਸੇਫਟੀ ਆ।
ਕੈਮਰੇ ਅਟੈਚ ਹੈ ਤੁਹਾਡੇ ਮੋਬਾਈਲ ਨਾਲ ਤੇ ਇੰਡੀਕੇਸ਼ਨ ਨਹੀਂ ਮਿਲੀ ਕੋਈ ਰਾਤ ਨੂੰ ਕਿੰਨੇ ਕੁ ਵਜੇ ਆਏ ਸੀ?
ਹਾਂ, ਇਹ ਹੁਣ ਪਤਾ ਲੱਗਦਾ ਵਾ ਇੱਥੋਂ ਗਵਾਂਢੀਆਂ ਦੇ ਵੀ ਖੜੀ ਉਹਨਾਂ ਨੇ ਕਵਰ ਕੂਵਰ ਲਾ ਕੇ ਖੜਿਆ ਵਾ, ਕੋਈ ਦੱਸਦੇ 5 ਵਜੇ ਦੀ ਗੱਲ ਆ, 5:02 ਦੀ ਗੱਲ ਜੀ, ਠੀਕ ਹੈ। ਬਾਕੀ ਹੁਣ ਕਵਰਿੰਗ, ਹਾਂ, ਉਹਨਾਂ ਦੇ ਕੈਮਰੇ 'ਚ ਉਹ ਮੁੰਡੇ ਕਵਰ ਕਵਰ ਲਾਉਂਦੇ ਆਏ ਆ, ਉਹ ਜਦੋਂ ਗੱਡੀ ਦਾ ਕਵਰ ਲਾਇਆ ਵਾ, 5:02 ਦੀ ਫੁਰਸ ਆਈ ਉਹਨਾਂ ਨੂੰ।
ਉਹਨਾਂ ਦੇ ਕੈਮਰੇ 'ਚ ਆਇਆ ਹੋਵੇ? ਕੰਪਲੀਟ ਕਰਵਾਤੀ ਹੈ?
ਹਾਂਜੀ, ਕੰਪਲੀਟ ਐਸਐਸਓ ਅਮਨ ਨੂੰ ਕਹਿ ਦਿੱਤਾ ਵਾ, ਉਹ ਆਏ ਸੀ ਚਾਰ ਪੰਜ ਜਣੇ, ਵੇ ਮੌਕਾ ਵੇਖ ਕੇ ਗਏ ਜੀ। ਹਾਂਜੀ, ਬਸ ਇਹੋ ਹੀ ਮੰਗ ਆ ਮੁਲਾਜ਼ਮਾਂ ਗੜੀ, ਇਹੋ ਹੀ ਮੰਗ ਆ ਵੀ ਚਲੋ ਅੱਗੇ ਤੋਂ ਕਿਸੇ ਦਾ ਨੁਕਸਾਨ ਨਾ ਹੋਏ।
ਕੀ ਮੰਗ ਕਰਦੇ ਹੋ ਹੁਣ?
ਜੇ ਸਾਡਾ ਨੁਕਸਾਨ ਹੋਇਆ ਤੇ ਹੋਰ ਵੀ ਕਿਸੇ ਦਾ ਨੁਕਸਾਨ ਨਾ ਹੋਏ। ਤੇ ਮਹਿੰਗੀਆਂ ਦੁਕਾਨਾਂ, ਸਮਾਨ ਮਹਿੰਗੇ ਨੇ ਤੇ ਚੋਰੀਆਂ ਅੱਜ ਕੱਲ੍ਹ ਵੱਧ ਗਈਆਂ, ਤੁਸੀਂ ਵੇਖਣ ਦੇ ਹਰ ਪਾਸੇ ਚੋਰੀ ਹੋਣ ਰਹੀ ਆ। ਇਹਨਾਂ ਨੇ ਮਾਹੌਲ ਹੀ ਇੰਨਾ ਪਾ ਛੱਡਿਆ, ਕੋਈ ਹਿਸਾਬ ਹੀ ਨਹੀਂ, ਤੇ ਦੁਨੀਆ ਵੀ ਡਰਦੀ ਆ। ਤੇ ਚਲੋ ਇੱਕ ਅੱਧਾ ਇੱਥੇ ਹੋਣਾ ਚਾਹੀਦਾ, ਮੁਲਾਜ਼ਮ ਹੋਣਾ ਚਾਹੀਦਾ, ਜਿਹੜੀ ਸੇਫਟੀ ਰਹੇ, ਸਾਰਿਆਂ ਦੀ ਸੇਫਟੀ ਰਹੇ, ਸਾਰਿਆਂ ਦੇ ਨਾਲ ਅਸੀਂ ਵੀ। ਤੇ ਸਾਡਾ ਨੁਕਸਾਨ ਹੋਇਆ ਤੇ ਅਸੀਂ ਕਹਿੰਦੇ ਵੀ ਚੱਲ ਹੁਣ ਲੋਕਾਂ ਦਾ ਨੁਕਸਾਨ ਨਾ ਹੋਏ, ਤੇ ਕੱਲ ਨੂੰ ਅਜੇ ਸਾਡੀ ਵਾਰਦਾਤ ਹੋਈ, ਇਹਨਾਂ ਨੇ ਕੱਲ ਨੂੰ ਹੋਰ ਵੀ ਕਿਸੇ ਦੀ ਕਰਨਗੇ।
ਨਾਮ ਕੀ ਆਪਣਾ?
ਮੇਰਾ ਨਾਮ ਰਜਿੰਦਰ ਜੀ।
ਇੱਥੇ ਰਹਿੰਦੇ ਲੋਕਲ ਹੀ?
ਹਾਂ, ਹਾਂਜੀ, ਇੱਥੇ ਲੋਕਲ ਹੀ ਰਹੀਦਾ, ਸਿੱਧੂ ਮੈਡੀਕਲ ਸਟੋਰ ਤੋਂ।